ਸਾਰੀ ਦੁਨੀਆ ਨਵਾਂ ਸਾਲ ਮਨਾਉਂਦੀ ਪਈਏ ਕੋਈ ਨਵਾਂ ਸਾਲ ਨਹੀਂ ਹੈ ਹਜ਼ਰਤੀ ਇਸਾ ਦਾ ਜਨਮ ਦਿਨ ਉਹਦੇ ਜਨਮ ਨਾਲ ਸੰਬੰਧ ਨਵਾਂ ਸਾਲ 9 ਦਿਨ ਤੋਂ ਆਰੰਭ ਹੁੰਦਾ ਹੈ ਨਾ ਫਿਰ ਨਵਾਂ ਸਾਲ ਉਸ ਨੂੰ ਸਮਝੋ ਜਿਸ ਦਿਨ ਦਿਨ ਬਣਿਆ ਸੀ ਜਿਸ ਦਿਨ ਦਿਨ ਬਣਿਆ ਸੀ ਜੇ ਦਿਨ ਦਿਨ ਸ਼ੁਰੂ ਹੋਇਆ ਸੀ ਤੇ ਇਹਦਾ ਮਤਲਬ ਹੈ ਅਜਿਹਾ ਵੀ ਮਾਹੌਲ ਸੀ ਕਿ ਦਿਨ ਨਹੀਂ ਸੀ ਹਾਂ ਦਿਨ ਨਹੀਂ ਸੀ ਸਮਾਂ ਨਹੀਂ ਸੀ ਵਕਤ ਨਹੀਂ ਸੀ ਤਾਂ ਫਿਰ ਕੀ ਸੀ ਗੁਰਬਾਣੀ ਕਹਿੰਦੀ ਦੁੰਦੀ ਦੁੰਦ ਸੀ ਅਰਬਦ ਨਰਬਦ ਦੁੰਦੂ ਕਾਰਾ ਧਰਨ ਦਾ ਗਗਨਾ ਹਕਮ ਅਪਾਰਾ ਨਾ ਦਿਨ ਰੈਣ ਚੰਦ ਨਾ ਸੂਰਜ ਸੁੰਨੇ ਸੁਨ ਰਾਇਦਾ ਨਾ ਦਿਨ ਸੀ ਨਾ ਰਾਤ ਸੀ ਤੋ ਜਿਸ ਵਕਤ ਹੁਣ ਵਕਤ ਮੈਨੂੰ ਮਜਬੂਰੀ ਕਹਿਣਾ ਪੈ ਰਿਹਾ ਵਕਤ ਨਹੀਂ ਸੀ ਵਕਤ ਤੇ ਸ਼ੁਰੂ ਹੁੰਦਾ ਹੈ ਦਿਨ ਨਾਲ ਵਕਤ ਤੇ ਸ਼ੁਰੂ ਹੁੰਦਾ ਹੈ ਰਾਤ ਨਾਲ ਕਿ ਜਦ ਦਿਨ ਨਹੀਂ ਹੈ ਤਾਂ ਰਾਤ ਨਹੀਂ ਹੈ ਤਾਂ ਵਕਤ ਕਿੱਥਾ ਦਿਨ ਦਾ ਜਨਮ ਹੋਇਆ ਸਮੇਂ ਦਾ ਜਨਮ ਹੋਇਆ ਉਹ ਦਿਨ ਅਗਰ ਅਸੀਂ ਯਾਦ ਕਰੀਏ ਉਹ ਨਵਾਂ ਦਿਨ ਹੈ ਨਵਾਂ ਸਾਲ ਉਤੋਂ ਸ਼ੁਰੂ ਹੋਇਆ ਉਹ ਦਿਨ ਕਿਹੜੇ ਦਿਨ ਹੋਇਆ ਦਿਨ ਤੇ ਹੈ ਹੀ ਨਹੀਂ ਸੀ ਉਹ ਦਿਨ ਕਿਸ ਵਕਤ ਹੋਇਆ ਵਕਤ ਤੇ ਹੈ ਹੀ ਨਹੀਂ ਸੀ ਤੇ ਸਵਾ ਸੇ ਗੁਰੂ ਨਾਨਕ ਦੇਵ ਜੀ ਕਹਿੰਦੇ ਥੇ ਤਵਾਰ ਨਾ ਜੋਗੀ ਜਾਣੇ ਰੁੱਤ ਮਾਰ ਨਾ ਕੋਈ ਜਾ ਕਰ ਤਸਰ ਟੇਕੋ ਸਹਜੇ ਆਪੇ ਜਾਣੇ ਸੋਈ ਕੋ ਫਿਰ ਨਵਾਂ ਸਾਲ ਮਨਾਣਾ ਗੁਸਤਾਫੀ ਮਾਫ ਕਹਿੰਦੇ ਜਗਤ ਕੀ ਪੇੜਾ ਚੋ ਕੁਛ ਵੀ 25 ਅਪ੍ਰੈਲ ਨੂੰ ਹਜ਼ਰਤ ঈਸਾ ਦਾ ਜਨਮ ਦਿਨ ਹੈ। ਦੇਖੋ 25 ਦੰਬਰ ਨੂੰ ਕਿਦਰੇ ਹੋਏ ਸੰਨ ਤੇ ਸੂਰਜ ਦੀ ਗਤੀ ਦੇ ਮੁਤਾਬਿਕ 1 ਜਨਵਰੀ ਨਾਲ ਇੱਕ ਗਣਤ ਆਰੰਭ ਹੁੰਦੀ ਹੈ। ਉਹਨਾਂ ਨੇ ਇਸ ਨੂੰ ਨਵਾਂ ਸਾਲ ਮੰਨ ਲਿਆ। ਇਹ ਤੇ ਹਜ਼ਰਤ ঈਸਾ ਦਾ ਜਨਮ ਦੇ ਨਵਾਂ ਨਵਾਂ ਸਾਲ ਫੋੜੀ ਹੋਇਆ। ਇੱਕ ਛੇਤਰ ਇੱਕ ਛੇਤਰ ਨੂੰ ਰਾਜੇ ਬਿਕਰਵਾ ਜੇਤ ਦਾ ਜਨਮ ਹੋਇਆ ਸੀ। ਬਿਕਮਈ ਸੰਮਤ ਇਹ ਜੀ ਬਿਕਮਈ ਸਾਲ ਹੈ ਸਾਲ ਤੇ ਪ੍ਰਮਾਤਮਾ ਨੇ ਬਣਾਏ ਨੇ ਗੱਲ ਖਤਮ ਬਿਕਮਾ ਜੀ ਦਾ ਜਨਮ ਹੋਇਆ ਸੀ ਸਾਰਾ ਅਹਿਲੇ ਇਸਲਾਮ 1 ਜਨਵਰੀ ਨੂੰ ਨਵਾਂ ਸਾਲ ਨਹੀਂ ਮੰਨਦਾ ਤੁਸੀਂ ਕਿਸੇ ਰਵਾਇਦੇਸ਼ ਦੇ ਚ ਨਹੀਂ ਦੇਖੋਗੇ 22 23 ਦੇਸ਼ ਨੇ ਇਸਲਾਮੇ ਇੱਕ ਦੇਸ਼ ਵੀ ਨਹੀਂ ਮੰਨਦਾ ਉਹਨਾਂ ਦਾ ਹਿਜਰੀ ਸੰਮਤ ਹੈ ਜਿਸ ਦਿਨ ਮੁਹੰਮਦ ਸਾਹਿਬ ਨੇ ਹਿਜਰਤ ਕੀਤੀ ਉਸ ਦਿਨ ਤੋਂ ਉਸ ਸਮੇਂ ਦੀ ਗਿਣਤੀ ਕਰਦੇ ਨੇ ਉਹਨੂੰ ਕਹਿੰਦੇ ਨੇ ਹਿਜਰੀ ਸੰਮਤ ਇਸੇ ਤਰੀਕੇ ਨਾਲ ਬਾਕੀ ਕੌਮਾਂ ਦੇ ਵੀ ਆਪਣੇ ਆਪਣੇ ਸੰਮਤ ਬਣਾਏ ਹੋਏ ਨੇ ਪਰ ਉਹ ਆਪਣੇ ਅਵਤਾਰ ਦੇ ਜਨਮ ਦਿਨ ਨਾਲ ਜਾਂ ਆਪਣੇ ਖਾਸ ਵਿਅਕਤੀ ਦੇ ਜਨਮ ਦਿਨ ਨਾਲ ਜਾਂ ਕਿਸੇ ਖਾਸ ਕੌਮ ਦੀ ਘਟਨਾ ਨਵਾਂ ਸਾਲ ਤੇ ਉਸ ਦਿਨ ਆਰੰਭ ਹੁੰਦਾ ਜਿਸ ਦਿਨ ਨਵਾਂ ਦਿਨ ਸੀ ਤੇ ਨਵਾਂ ਦਿਨ ਜਿਸ ਦਿਨ ਆਰੰਭ ਹੋਇਆ ਕੁਝ ਨਹੀਂ ਪਤਾ ਕੁਝ ਵੀ ਨਹੀਂ ਸਭ ਕਲਪਨਾ ਹੀ ਕਲਪਨਾ ਕਪੌਲ ਕਲਪਨਾ ਮੈਂ ਤੇ ਦਿੱਲੀ ਦੇ ਵਿੱਚ ਬਹੁਤ ਵੱਡੇ ਇਕੱਠ ਦੇ ਚੱਕ ਕੇ ਆਇਆ ਭਰੇ ਨਾਨੇ ਕਿਸ਼ਾਈ ਕੈਲੰਡਰ ਬਣਾਉਣ ਦੀ ਕੀ ਲੋੜ ਸੀ ਜੇ 1 ਜਨਵਰੀ ਜੋ ਹੈ ਨਵਾਂ ਸਾਲ ਹੈ ਇਸ ਕੈਲੰਡਰ ਦੀ ਕੀ ਲੋੜ ਹੈ ਜਵਾਬ ਨਹੀਂ ਸੀ ਕਿਸੇ ਕੋਲ ਮੁਖਤਸਰ ਇਹ ਤੇ ਮੇ ਵਿਚਾਰ ਜੋ ਹੈ ਗੱਲ ਆ ਗਈ ਥੇ ਥਾਰ ਨਾ ਜੋਗੀ ਜਾਣੇ ਰੂਤ ਮਾ ਨਾ ਕੋਈ ਜਾ ਕਰ ਤਸਿਲ ਟੇਕ ਹੋ ਸਾਦੇ ਆਪੇ ਜਾਣੇ ਸੋਈ حضرت ਇਸ਼ਾ ਜਿਸ ਦੀ ਇਤਨੀ ਵੱਡੀ ਉਮਤ ਹੈ ਬੜਾ ਭਾਰੀ ਪ੍ਰਭਾਵ ਹੈ ਕੁਛ ਮਨੋਚਿੰਤਕ ਤੇ ਮੰਨ ਦੇ ਨੇ ਬਾਰ ਦੇ ਰੂਪ ਦੇ ਰੇਖਾ ਦੇਚ ਭਾਵੇਂ ਕੋਈ ਹਿੰਦੂ ਦਿਖਾਈ ਦੇਂਦਾ ਜੈ ਨਹੀਂ ਦਿਖਾਈ ਦੇਂਦਾ ਬੋਧੀ ਦਿਖਾਈ ਦੇਂਦਾ ਚੇਕ ਦਿਖਾਈ ਦੇਂਦਾ ਬਹੁਤ ਆਪ ਦੇ ਸਭ ਕ੍ਰਿਸ਼ਣ ਨੇ ਨੇ ਉਹਨਾਂ ਦੇ ਰਸਮੋ ਰਿਵਾਜ ਬੱਚੇ ਦਾ ਜਨਮ ਦਿਨ ਮਨਾਣਾ ਕੇ ਕਟੋ ਮੋਮਬਤੀਆਂ ਫੂਕੋ ਜਾਂ ਜਲਾਓ ਇਹਦੇ ਸਭ ਈਸਾਈ ਰਸਮ